ਬਾਪੂ ਕਿਵੇਂ ਆ? ਉਹ ਸੰਦੀਪ, ਕੀ ਹਾਲ ਨੇ? ਹੈਲੋ ਕੈਨੇਡੀਅਨ ਬੁਆਏ, ਕੀ ਹਾਲ ਨੇ ਸੰਦੀਪ ਵੀਰੇ? ਠੀਕ ਆ ਵੀਰੇ? ਜੂਸ ਪੀਣਾ? ਕੀ ਪੀ ਰਿਹਾ ਹੈ?
ਮੈਡੀਸਿਨ ਲੈ
ਮੈਡੀਸਨ ਲੈ ਰਿਹਾ। ਮੈਡੀਸਨ ਲੈ ਲੈ, ਫਿਰ ਉਹ ਤੋਂ ਬਾਅਦ ਜੂਸ ਪੀਣਾ। ਤੇਰੇ ਵਾਸਤੇ ਮੈਂ ਲਿਆਇਆ ਸਪੈਸ਼ਲ। ਇਹ ਹੈਗਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ। ਹੋਰ ਮਾਂ, ਠੀਕ ਹੋ?
ਹਾਂਜੀ ਹਾਂਜੀ।
ਇਹ ਆਲੂ ਬੁਖਾਰੇ ਦਾ ਜੂਸ ਆ, ਆਲੂ ਬੁਖਾਰੇ ਦਾ। ਸੰਦੀਪ, ਨਵਨੀਤ ਭੈਣ ਮੇਰੇ ਵਾਸਤੇ ਲਿਆਈ ਸੀ, ਮੈਂ ਕਿਹਾ ਚੱਲ ਸੰਦੀਪ ਨੂੰ ਬੁਲਾ ਦਿੰਦੇ।
ਲੈ ਦੇਖੋ ਤੁਹਾਡੇ ਕਿੰਨਾ
ਹੋਰ ਸੰਦੀਪ, ਠੀਕ ਆ ਵੀਰੇ?
ਹਾਂਜੀ।
ਸਿਹਤ ਠੀਕ ਆ ਤੇਰੀ ਹੁਣ?
ਹਾਂਜੀ, ਅੱਗੇ ਨਾਲੋਂ ਫਰਕ ਹੈ ਜੀ।
ਸ਼ੁਕਰ, ਸ਼ੁਕਰ।
ਮੈਂ ਤੁਹਾਨੂੰ ਮਿਲਣ ਨੂੰ
ਆਇਆ ਕਰ ਥੱਲੇ, ਮਿਲਿਆ ਕਰ ਆ ਕੇ ਮੈਨੂੰ।
ਉਹੀ ਗੱਲ ਹੈ ਜੀ, ਮੈਂ ਕਿਹਾ ਤੁਸੀਂ ਮਿਲੋ
ਥੱਲੇ ਉਤਰਿਆ ਕਰ ਪੁੱਤ ਬਣ ਕੇ, ਹੈਂ? ਆਇਆ ਕਰ ਮੇਰਾ ਪੁੱਤ ਯਾਰ।
ਇੱਥੇ ਟੈਨਸ਼ਨ ਹੋ ਜਾਂਦੀ ਹੈ ਸਗੋਂ ਬੈਠੇ ਨੂੰ।
ਹਾਂ, ਅੰਦਰ ਨਾ ਬੈਠਾ ਰਿਹਾ ਕਰ, ਦਿਨੇ ਦਫ਼ਤਰ 'ਚ ਰਿਹਾ ਕਰ ਉੱਥੇ, ਨਾਲੇ ਤੈਨੂੰ ਹੋਰਾਂ ਲੋਕਾਂ ਨੂੰ ਮਿਲੇਗਾ, ਤੇਰਾ ਵੀ ਮਨ ਲੱਗੂਗਾ।
ਹਾਂਜੀ।
ਪਾਲ ਉਹਨਾਂ ਕੋਲੇ ਬਹਿ ਜਾ ਕਰ ਉੱਥੇ। ਸਵੇਰੇ 9-10 ਵਜੇ ਨੂੰ ਨਹਾ ਕੇ, ਪ੍ਰਸ਼ਾਦਾ ਛਕ ਕੇ, ਤਿਆਰ ਹੋ ਕੇ ਥੱਲੇ ਆ ਜਾ ਕਰ ਬਸ। ਪੱਕਾ?
ਹਾਂਜੀ, ਪੱਕਾ ਵਾਦਾ।
ਹੁਣ ਪੱਕਾ ਵਾਅਦਾ ਕਰ, ਵਾਅਦਾ ਕਰ, ਪ੍ਰੋਮਿਸ ਕਰ।
ਬਸ ਠੀਕ ਆ,
ਮੈਂ ਤੁਹਾਨੂੰ ਮਿਲਣ ਨੂੰ ਫਿਰਦਾ ਜੀ।
ਬਸ ਠੀਕ।
ਤੁਹਾਡਾ ਮਨ।
ਇਹ ਬੱਚਾ ਜੀ ਸਾਡੇ ਕੋਲ ਜੋਰਾ ਹਨਾ, ਇਹ ਬੱਚਾ ਘਰੇ ਬੰਨਿਆ ਹੋਇਆ ਸੀ ਉਹਨਾਂ ਨੇ 8-9 ਸਾਲਾਂ ਤੋਂ, ਟਾਇਲਟ ਵੀ ਖਾ ਜਾਂਦਾ ਸੀ ਆਪਦੀ। ਇਹਦਾ ਬਾਪ ਸਾਡੇ ਕੋਲ ਛੱਡ ਕੇ ਗਿਆ ਬੁੱਗੀਪੁਰੇ ਤੋਂ, ਜਮਾਂ ਹੀ ਦਿਮਾਗ ਹੈ ਨਹੀਂ, ਬਸ ਐਂ ਹੀ ਕਰੀ ਜਾਣਾ ਇਹਨੇ ਬੈਠੇ ਨੇ। ਇਹਦੀ ਫਿਜ਼ੀਓਥੈਰੇਪੀ ਵੀ ਚੱਲਦੀ ਆ, ਬਿਹੇਵੀਅਰ ਥੈਰੇਪੀ, ਬੜਾ ਕੁਝ ਕਰਕੇ ਦੇਖਿਆ ਪਰ ਨਹੀਂ ਕੋਈ ਹੱਲ ਹੋਇਆ। ਹੁਣ ਇਹਦਾ ਬਾਪ ਕਦੇ ਮਿਲਣ ਵੀ ਨਹੀਂ ਆਇਆ, ਇਹਨੂੰ ਛੱਡ ਕੇ ਚਲਿਆ ਗਿਆ, ਕਹਿੰਦਾ ਮੈਂ ਘਰੇ ਗੇੜਾ ਮਾਰ ਕੇ ਆਉਣਾ, ਮੁੜ ਕੇ ਆਇਆ ਹੀ ਨਹੀਂ। ਇਹ ਇੱਥੋਂ ਭੱਜ ਲੈਂਦਾ ਨੇ, ਕੋਈ ਵੀ ਚੀਜ਼ ਚੱਕ ਕੇ ਮੂੰਹ 'ਚ ਪਾ ਲੈਣੀ ਆ। ਅਸੀਂ ਆ ਬੈੱਡ ਦੇ ਨਾ ਆਲੇ ਦੁਆਲੇ ਆ ਬਣਾਤਾ, ਮਤਲਬ ਥੋੜਾ ਜਿਹਾ ਜੰਗਲਾ ਜਿਹਾ ਲਾਤਾ ਵੀ ਚਲੋ ਵਿੱਚ ਬੈਠਾ ਰਹਿੰਦਾ। ਫਿਰ ਜਦੋਂ ਚਾਹੁੰਦਾ ਬਾਹਰ ਨਿਕਲਣਾ ਫਿਰ ਕੱਢ ਕੇ ਖੋਲ ਕੇ ਕੱਢ ਲਈਦਾ, ਨਹੀਂ ਤਾਂ ਇਹ ਵਿੱਚ ਬੈੱਡ ਦੇ ਬੈਠਾ ਰਹਿੰਦਾ। ਇੱਥੇ ਸਾਡੇ ਸਪੈਸ਼ਲ ਚਾਈਲਡ ਨੇ, ਬੱਚੇ ਨੇ, ਜਿਵੇਂ ਵਿੱਕੀ ਆ, ਇਹ ਵਿੱਕੀ ਨੂੰ ਬਾਈ ਸਾਰਾ ਦਿਨ ਸੰਭਾਲਦਾ, ਕੇਅਰ ਕਰਦਾ ਮਲਕੀਤ ਬਾਈ, ਹਨਾ। ਤੇ ਇੱਧਰ ਸੰਜੀਵ ਆ, ਸੰਜੇ ਬਾਈ ਸੁੱਖੂ ਦੀ ਕੇਅਰ ਕਰਦਾ। ਹੁਣ ਪ੍ਰਸ਼ਾਦਾ ਆ ਗਿਆ, ਚੂਰੀ ਕੁੱਟ ਲਈ ਆ ਇਹਨਾਂ ਨੇ। ਕਿੰਨੀ ਰੋਟੀਆਂ ਦੀ ਚੂਰੀ ਹੈ ਇਹ? ਦੋ ਫੁਲਕਿਆਂ ਦੀ ਚੂਰੀ ਕੁੱਟ ਕੇ ਸੁੱਖੂ ਨੂੰ ਖਵਾ ਦੇਣੀ ਹੈ। ਇਸੇ ਤਰ੍ਹਾਂ ਹੀ ਇੱਧਰ ਪਿੱਛੇ ਅਮਨਦੀਪ ਆ, ਸਾਹਿਲ ਆ, ਨਵਦੀਪ ਆ, ਇਹ ਬੱਚੇ ਵੀ ਯਾਨੀ ਕਿ ਸਪੈਸ਼ਲ ਚਾਈਲਡ ਨੇ, ਹਨਾ। ਤੇ ਇਹ ਸਾਡਾ ਕੰਪਿਊਟਰ ਸੈਂਟਰ ਆ ਜੀ, ਹੁਨਰ ਵਿਕਾਸ ਕੇਂਦਰ। ਇੱਥੇ ਹੁਣ ਬੱਚਿਆਂ ਦੀਆਂ ਕਲਾਸਾਂ ਸ਼ੁਰੂ ਹੋ ਜਾਣੀਆਂ, ਕੰਪਿਊਟਰ ਦੀਆਂ ਕਲਾਸਾਂ। ਤੇ ਇਹ ਸਾਡੇ ਬੱਚੇ ਕੰਪਿਊਟਰ ਕਲਾਸਾਂ ਲਾਉਂਦੇ ਨੇ। ਇਹ ਟੀਚਰ ਆ ਸਾਡੀ ਇੱਥੇ, ਜਿਹੜੀ ਧੀ ਸਾਡੀ ਪੜ੍ਹਾਉਂਦੀ ਆ ਬੱਚਿਆਂ ਨੂੰ। ਇੱਧਰ ਸਿਲਾਈ ਸੈਂਟਰ ਆ, ਇੱਧਰ ਸਟਿਚਿੰਗ। ਸਤਿ ਸ਼੍ਰੀ ਅਕਾਲ। ਬੈਠ ਜਾ, ਬੈਠ ਜਾ, ਕੰਮ ਕਰ, ਬੈਠ ਜਾ। ਇੱਥੇ ਸਟਿਚਿੰਗ ਦੀਆਂ ਕਲਾਸਾਂ ਲੱਗਦੀਆਂ। ਸਤਿ ਸ਼੍ਰੀ ਅਕਾਲ ਭੈਣੇ। ਤੇ ਇਹ ਸਾਡੀ ਜਿਵੇਂ ਧੀਆਂ ਵਾ, ਗਿੱਤਿਕਾ ਭੈਣ ਦੇਖੋ ਹਨਾ, ਬਲਾਈਂਡ ਸੀ ਜਿੱਦਣ ਲੈ ਕੇ ਆਏ ਸੀ ਬਠਿੰਡੇ ਤੋਂ ਇਸ ਭੈਣ ਨੂੰ, ਅੱਜ ਕਢਾਈ ਕਰੀ ਜਾਂਦੀ ਹੈ, ਮੋਰ ਬਣਾ ਰਹੀ ਹੈ ਭੈਣ ਮੋਰ। ਹਾਂ, ਆ ਗਿਆ ਤੇਰੇ ਕੋਲ ਵੀ ਆਉਣਾ, ਬੈਠ ਉੱਥੇ ਹੀ ਬੈਠ, ਆ ਗਿਆ ਤੇਰੇ ਕੋਲ ਹੀ ਆ ਗਿਆ। ਤੇ ਇੱਧਰ ਸਾਡੀ ਹਾਂ ਸ਼ਿਵਸ਼ਾਲਾ ਨੇ ਦੇਖੋ ਕਿੰਨਾ ਸੋਹਣਾ ਬਣਾਇਆ ਜੀ, ਸ਼ਿਵਸ਼ਾਲਾ ਭੈਣ ਸਾਡੀ।
आपके लिए बनाया है आप लोग के परिवार।
Thank you ਭੈਣੇ, thank you very much. ਤੇ ਇਹ ਸ਼ਿਵਸ਼ਾਲਾ ਭੈਣ ਨੂੰ ਵੀ ਬਹੁਤ ਸ਼ੌਂਕ ਆ ਐਮਬਰਾਇਡਰੀ ਦਾ, ਇਹਨੂੰ ਬਹੁਤ ਸ਼ੌਂਕ ਆ ਇਦਾਂ ਦੀਆਂ ਚੀਜ਼ਾਂ ਬਣਾਉਣ ਦਾ। ਤੇ ਇੱਧਰ ਸਾਡੀ ਭੈਣ ਸਤਵੰਤ ਕੌਰ ਭੈਣੇ, ਕੀ ਬਣਾ ਰਹੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਰੁਮਾਲ ਬਣਾ ਰਹੇ ਆ। ਅੱਛਾ, ਸੂਟ ਬਣਾਇਆ ਇਹਨਾਂ ਨੇ? ਆ ਭੈਣ ਨੇ ਬਣਾਇਆ? ਅਰੇ ਦੇਖੋ, ਸੂਟ ਸਾਡੀ ਭੈਣ ਨੇ, ਸਤਵੰਤ ਕੌਰ ਨੇ ਬਣਾਇਆ ਵਾ, ਜਿਹੜਾ ਕਿਸੇ ਟਾਈਮ ਭੈਣ ਨੂੰ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਸੀਗੀ। ਅੱਜ ਮੇਰੀ ਭੈਣ ਦੂਜਿਆਂ ਵਾਸਤੇ ਵੀ ਸੂਟ ਬਣਾ ਰਹੀ ਆ, ਹਨਾ। ਸਤਿ ਸ਼੍ਰੀ ਅਕਾਲ ਸਤਵੀਰ ਭੈਣ। ਇਹ ਸਾਡੇ ਸਤਵੀਰ ਕੌਰ ਭੈਣ ਨੇ, ਇੱਥੇ ਇੰਚਾਰਜ ਨੇ। ਤੇ ਇੱਧਰ ਜਿਹੜੀ ਮੈਂ ਤੁਹਾਨੂੰ ਉਧਰੋਂ ਦਿਖਾਉਂਦਾ ਸੀ ਵਾਰਡ, ਇਹ ਵਾਰਡ ਆ। ਇਹ ਸਪੈਸ਼ਲ ਬੱਚੀਆਂ ਸਾਡੀਆਂ ਜਿਹੜੀਆਂ, ਇਹਨਾਂ ਦੀ ਕੇਅਰ ਟੇਕਰ ਆ ਭੈਣ। ਤੇ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਇਹਨਾਂ ਨੂੰ ਨਵਾਉਣਾ ਧਵਾਉਣਾ, ਲੀੜੇ ਕੱਪੜੇ ਚੇਂਜ ਕਰਾਉਣੇ, ਇਹ ਇੱਥੇ ਦੋ ਸੇਵਾਦਾਰ, ਇੱਕ ਦਿਨੇ ਤੇ ਇੱਕ ਰਾਤ ਨੂੰ ਭੈਣ ਹੁੰਦੀ ਹੈ। ਹਾਂ ਵੀ ਨਵਤੇਜ, ਇੱਧਰ ਆ ਪੁੱਤ, ਆ ਜਾ, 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 ਆ ਜਾ। ਤੇ ਇੱਥੇ ਸਾਡੀਆਂ ਸਾਰੀਆਂ ਬੀਬੀਆਂ ਭੈਣਾਂ ਤੁਸੀਂ ਦੇਖਦੇ ਹੋ, ਕੋਈ ਆਰਾਮ ਕਰੀ ਜਾਂਦਾ, ਕੋਈ ਬਾਹਰ ਬੈਠੇ ਆ, ਹਨਾ, ਕੋਈ ਗੱਲਾਂ ਬਾਤਾਂ ਕਰੀ ਜਾਂਦੇ ਆ ਬੈਠੇ। ਤੇ ਇਹ ਥੱਲੇ ਵਾਲਾ ਫਲੋਰ ਫਿਰ ਫੁੱਲ ਹੋ ਗਿਆ ਸੀਗਾ, ਭਰ ਗਿਆ ਸੀਗਾ। ਤੇ ਫਿਰ ਹੁਣ ਬੀਬੀਆਂ ਭੈਣਾਂ ਨੂੰ ਰੱਖਣ ਵਾਸਤੇ ਦਿੱਕਤ ਆ ਰਹੀ ਸੀ ਵੀ ਫਿਰ ਅਸੀਂ ਕੀ ਕੀਤਾ, ਇੱਥੋਂ ਪਿੱਛੇ ਦੀ ਪੌੜੀਆਂ ਚਾੜਤੀਆਂ ਤਾਂ। ਹਾਂ, ਸਤਿ ਸ਼੍ਰੀ ਅਕਾਲ ਰਾਜਮੀਤ ਮਾਤਾ, ਹੋਰ ਠੀਕ ਹੋ ਮਾਤਾ ਜੀ? ਜਿਉਂਦੇ ਵਸਦੇ ਰਹੋ ਮਾਂ, ਜਿਉਂਦੇ ਵਸਦੇ ਰਹੋ। ਮਹਾਰਾਜ ਤੰਦਰੁਸਤੀਆਂ ਬਖਸ਼ੇ ਮੇਰੀ ਮਾਂ।
ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਦਵੇ ਪੁੱਤ।
ਧੰਨਵਾਦ, ਧੰਨਵਾਦ।
ਮੇਰੇ ਤਾਂ ਨਿਕਲ ਗਈ, ਹੁਣ ਤੁਹਾਡੀ ਰਹਿੰਦੀ ਹੈ।
ਕੋਈ ਨਾ, ਵਾਹਿਗੁਰੂ ਕਿਰਪਾ ਕਰੇ ਮਾਂ, ਖੁਸ਼ੀਆਂ ਬਖਸ਼ੇ ਮੇਰੀ ਮਾਂ, ਤੰਦਰੁਸਤੀਆਂ।
ਰਹਿੰਦੀ ਦੁਨੀਆ ਤੱਕ। ਬਸ ਤੁਹਾਨੂੰ ਖੁਸ਼ੀਆਂ ਬਖਸ਼ੇ।
ਧੰਨਵਾਦ। ਕਿੱਥੇ ਕਿਵੇਂ ਏਦਾਂ ਏਦਾਂ ਉਹ ਸਾਰਾ ਪਤਾ ਮੇਰੀ ਮਾਂ ਨੂੰ, ਸਾਰਾ ਪਤਾ ਇਹਨੂੰ। ਇਹਨਾਂ ਮਾਵਾਂ ਦੇ ਅਸੀਂ ਪੁੱਤ ਬਣ ਸਕੇ ਆ, ਪਤਾ ਨਹੀਂ ਸਾਡੇ ਕਿਹੜੇ ਕੋਈ ਚੰਗੇ ਕਰਮ ਕੀਤੇ ਸੀ ਜਿਹੜੀਆਂ। ਭੈਣੇ ਸਤਿ ਸ੍ਰੀ ਅਕਾਲ। ਹੋਰ ਰੈਂਪੀ ਭੈਣੇ ਠੀਕ ਆ ਤੂੰ? ਜਿਉਂਦੀ ਵਸਦੀ ਰਹਿ। ਮਾਤਾ ਸਤਿ ਸ੍ਰੀ ਅਕਾਲ। ਕੁੜੇ ਠੀਕ ਆ? ਸੀਤਾ ਮਈਆ ਠੀਕ ਹੋ? ਇਹ ਮਾਤਾ ਪਟਿਆਲੇ ਤੋਂ ਲੈ ਕੇ ਆਏ ਸੀ, ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਉੱਥੇ ਹੀ ਘੁੰਮਦੇ ਸੀ। ਰੇੜੇ ਦੇ ਵਿੱਚ ਇਹਨਾਂ ਨੇ ਆਪਣੇ ਹਸਬੈਂਡ ਨੂੰ ਪਾਇਆ ਹੋਇਆ ਸੀਗਾ ਤੇ ਇਹ ਰੇੜਾ ਰੋੜਦੀ ਫਿਰਦੀ ਸੀ ਮਾਂ ਮੂਹਰੇ ਮੂਹਰੇ, ਤੇ ਉਹ ਵਿੱਚ ਪਿਆ ਸੀ ਬਾਪੂ, ਉਹਦੇ ਹੱਥ ਪੈਰ ਜਮੇ ਹੀ ਝੜ ਗਏ ਸੀਗੇ, ਇਕੱਲੇ ਬਸ ਗੁੱਠੇ ਜਿਹੇ ਖੜੀਆਂ ਸੀ ਇਕੱਲੀਆਂ, ਤੇ ਉਹਨੂੰ ਰੋਟੀ ਖਵਾਉਂਦੀ ਸੀ ਕਿਵੇਂ ਨਾ ਕਿਵੇਂ ਕਰਕੇ ਮਾਂ ਵਿਚਾਰੀ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਆ? ਵੀ ਆਏ ਸੀ ਨਾ, ਮੈਨੂੰ ਮਿਲਿਆ ਸੀ, ਤੇਰਾ ਭਰਾ ਮਿਲਿਆ ਸੀ, ਨਾਲੇ ਤੇਰਾ ਪਾਪਾ ਮਿਲਿਆ ਸੀ, ਤੇ ਉਹ ਪੁੱਛਦੇ ਸੀ ਕਿਵੇਂ ਆ, ਮੈਂ ਕਿਹਾ ਠੀਕ ਆ ਸਾਡੀ ਭੈਣ ਤਾਂ। ਹੁਣ ਕਿਵੇਂ ਆ ਫਿਰ, ਹੁਣ ਤੇਰਾ ਕੀ ਮਨ ਆ, ਉਹਨਾਂ ਦੇ ਨਾਲ ਜਾਣਾ? ਤੇ ਫਿਰ ਉੱਥੇ ਕਿਵੇਂ ਰਹੇ, ਕਿਹਦੇ ਕੋਲ ਰਹੇਂਗੀ? ਘਰੇ ਰਹਿਣਾ ਪਊਗਾ ਉਹਨਾਂ ਕੋਲੇ ਫਿਰ।
ਇਹ ਨਾ ਹੋਵੇ ਫਿਰ ਅੱਗੇ ਵਾਂਗੂ ਤੂੰ ਦਵਾਈ ਵੀ ਨਾ ਖਾਵੇਂ, ਹਰ ਮਹੀਨੇ ਇੱਥੋਂ ਦਵਾਈ ਲੈ ਕੇ ਜਾਣੀ ਪਿਆ ਕਰੂਗੀ।
ਪਰ ਅਜੇ ਇਹਨੂੰ ਆਪਰੇਸ਼ਨ ਦੱਸਿਆ ਅੰਕਲ ਜੀ।
ਹਾਂ ਹਾਂ,
ਮੇਰੀ ਭੈਣ ਕਹਿੰਦੇ ਮੈਂ ਆ ਜਾਊਂ ਵੀ ਜੇ ਨਹੀਂ ਮੰਨਦੀ, ਤੁਸੀਂ ਟਾਈਮ ਲੈ ਲਓ, ਮੈਂ ਕਰਾ ਲੂੰਗਾ
ਕਾਹਦਾ?
ਨਹੀਂ, ਉਹ ਕਹਿੰਦੇ
ਅੱਖ ਦਾ।
ਅੱਖ ਦਾ? ਉਹ ਤਾਂ ਨਹੀਂ, ਕੋਈ ਨਹੀਂ, ਚਲੇ ਜਾਓ, ਭੇਜਾਂਗੇ ਆਪਾਂ।
ਇਹ ਮੰਨਦੀ ਨਹੀਂ, ਜਾਂਦੀ ਨਹੀਂ।
ਨਹੀਂ, ਉਹ ਕਹਿੰਦੇ ਆਪਣੇ ਆਪ
ਕਹਿੰਦੇ ਸੀ ਮੈਨੂੰ।
ਅੱਖ ਦਾ ਆਪਰੇਸ਼ਨ ਕਰਾ ਲਾ, ਜੇ ਮੁੜ ਕੇ ਅੱਖਾਂ ਤੋਂ ਅੰਨੀ ਹੋ ਗਈ ਫਿਰ ਕੀ ਕਰੇਂਗੀ?
ਕਰ।
ਬਸ ਇੱਕ ਦਿਨ 'ਚ ਹੀ, ਇੱਕ ਘੰਟੇ 'ਚ ਹੀ ਛੁੱਟੀ ਮਿਲ ਜਾਣੀ ਆ। ਜਾਣਾ, ਉਹਨਾਂ ਨੇ ਅੱਖ 'ਚ ਸਫਾਈ ਕਰਕੇ ਦਵਾਈ ਪਾ ਕੇ ਬਸ ਉਹਨਾਂ ਨੇ ਆਪਾਂ ਨੂੰ ਭੇਜ ਦੇਣਾ। ਕੋਈ ਬਾਹਲਾ ਵੱਡਾ ਆਪਰੇਸ਼ਨ ਨਹੀਂ ਹੋਣਾ।
ਉਹ ਕਹਿੰਦੇ ਆਪਣੇ ਆਪ ਕਰਾ ਲਾਂਗੇ।
ਹਾਂ, ਪਰ ਇੱਥੇ ਕਰਾਉਣਾ ਆਪਾਂ ਆਪਰੇਸ਼ਨ, ਠੀਕ ਆ? ਕਰਨ ਲੱਗੇ ਆ। ਬੇਸਮੈਂਟ ਦੀ ਥੱਲਿਓਂ ਮਿੱਟੀ ਪੱਟ ਲਈ ਅਸੀਂ ਸਾਰੀ, ਪਰ ਹਜੇ ਤੱਕ ਅਸੀਂ ਸ਼ੁਰੂ ਨਹੀਂ ਕਰ ਪਾਏ ਇਹਨੂੰ। ਕਾਰਨ ਇਹੀ ਆ ਇੱਕ ਵੀ ਇੱਕ ਤਾਂ ਵੀ ਸਾਡੀਆਂ ਜ਼ਰੂਰਤਾਂ ਵਾ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਤੇ ਇੱਕ ਹੁਣ ਬਾਪੂ ਬਜ਼ੁਰਗਾਂ ਦਾ ਉੱਪਰ ਸਾਰਾ ਖਾਣ ਪੀਣ ਦਾ, ਕੱਪੜੇ ਲੀੜੇ ਦਾ, ਸਰਵਿਸ ਦਾ ਜਾਣਾ, ਉਹ ਵੀ ਮੁਸ਼ਕਲ ਹੋਇਆ ਪਿਆ ਵਾ। ਤੇ ਆਹ ਹੁਣ ਵਿਹੜਾ ਵਾ ਜਿਹੜਾ, ਇਹ ਵੀ ਛੋਟਾ ਵਾ। ਹੁਣ ਰਾਤ ਨੂੰ ਜਦੋਂ ਬਾਪੂ ਬਜ਼ੁਰਗਾਂ ਨੇ ਸੈਰ ਕਰਨੀ ਹੁੰਦੀ ਆ, ਗੇੜੇ ਕੱਢਣੇ ਹੁੰਦੇ ਆ, ਉਹਨਾਂ ਨੂੰ ਵੀ ਔਖਾ ਹੋ ਜਾਂਦਾ। ਹੁਣ ਜਿਵੇਂ ਇੱਥੇ ਮੰਜੇ ਲੱਗੇ ਆ, ਦਿਨੇ ਤਾਂ ਬਾਪੂ ਵੀਰ ਜਿਹੜੇ ਥੱਲੇ ਆ ਕੇ ਬਹਿ ਜਾਂਦੇ ਆ ਇਹਨਾਂ ਮੰਜਿਆਂ ਤੇ, ਉੱਪਰੋਂ ਵੀ ਆ ਜਾਂਦੇ ਆ, ਤੇ ਪਰ ਸ਼ਾਮ ਨੂੰ ਜਦੋਂ ਸੈਰ ਕਰਨੀ ਹੁੰਦੀ ਆ ਉਦੋਂ ਆ ਵਿਹੜਾ ਹੁਣ ਬਹੁਤ ਥੋੜਾ ਪੈ ਜਾਂਦਾ ਵਾ। ਹੁਣ ਸਾਡੀ ਕੋਸ਼ਿਸ਼ ਆ ਵੀ ਜਿਹੜੀ ਆ ਬਿਲਡਿੰਗ ਦੇ ਮੂਹਰੇ ਆ ਜਿਹੜੇ ਸ਼ੈੱਡ ਬਣੇ ਹੋਏ ਆ, ਉਹ ਗੁਰਦੁਆਰਾ ਸਾਹਿਬ ਦਾ ਤੇ ਆਹ ਸ਼ੈੱਡ ਵੀ ਇਹਨੂੰ ਹੁਣ ਇੱਥੋਂ ਸ਼ਿਫਟ ਕਰ ਦਈਏ, ਹਨਾ, ਬਦਲ ਦਈਏ, ਕਿਤੇ ਹੋਰ ਲੈ ਜਾਈਏ। ਤੇ ਇਧਰੋਂ ਆਹ ਜਿਹੜਾ ਸ਼ੈੱਡ ਬਣਿਆ ਹੋਇਆ ਵਾ, ਇਹ ਪਹਿਲਾਂ ਚੱਕਣ ਬਾਰੇ ਸੋਚਦੇ ਸੀ, ਪਰ ਹੁਣ ਅਸੀਂ ਇਹਦੇ 'ਚ ਇੱਕ ਤਾਂ ਡਾਇਲਸਿਸ ਸੈਂਟਰ ਬਣਾ ਲਿਆ ਇੱਧਰਲੇ ਪਾਸੇ, ਤੇ ਇੱਥੇ ਸਾਈਕੈਟ੍ਰਿਕ ਵਾਰਡ ਬਣਾਉਣ ਲੱਗੇ ਆ ਜਿਹੜੇ ਡਾਕਟਰਾਂ ਦੀ। ਉਧਰ ਹਸਪੀਟਲ ਦੇ ਵਿੱਚ ਵੀ ਜਗ੍ਹਾ ਪੂਰੀ ਨਹੀਂ ਪੈ ਰਹੀ ਨਾ, ਉਧਰ ਵੀ ਘੱਟ ਆ ਜਗ੍ਹਾ। ਹੁਣ ਇੱਥੇ ਇਹ ਸਾਰੇ ਵੀਲ ਚੇਅਰਾਂ ਵਾਲੇ ਬੰਦੇ ਨੇ ਜਿਹੜੇ ਚੱਲ ਫਿਰਨ। ਹਾਂ ਗੁਰਦਿੱਤੇ, ਕਿਵੇਂ ਆ ਪੁੱਤ? ਠੀਕ ਆ ਗੁਰਦਿੱਤੇ? ਰੋਟੀ ਖਾ ਲਈ? ਨਹਾਉਣਾ ਮੀਂਹ 'ਚ? ਚੱਲਦੇ ਆ, ਚੱਲਦੇ ਆ। ਤੇ ਹੁਣ ਤੁਸੀਂ ਦੇਖੋ ਕਿਵੇਂ ਤੁਹਾਨੂੰ ਇਹ ਹੁਣ ਸਾਰੇ ਥੱਲੇ ਇੱਥੇ ਜਿੰਨੇ ਵੀ ਮੈਂਬਰ ਬੈਠੇ ਦਿੰਦੇ ਤੁਹਾਨੂੰ ਆ ਵੀਲ ਚੇਅਰਾਂ ਤੇ ਹੀ ਨੇ। ਹੁਣ ਇਹਨਾਂ ਨੂੰ ਉੱਪਰ ਲੈ ਕੇ ਜਾਣਾ, ਹੁਣ ਲਿਫਟ ਤੋਂ ਬਿਨਾਂ ਤਾਂ ਜਾ ਨਹੀਂ ਸਕਦੇਗੇ, ਜਾਂ ਚੱਕ ਕੇ ਲਿਜਾਣਾ ਪੈਣਾ। ਹਰ ਰੋਜ਼ ਚੱਕ ਕੇ ਲਿਜਾਣਾ, ਚੱਕ ਕੇ ਥੱਲੇ ਲਾਉਣਾ, ਇਹ ਵੀ ਬਹੁਤ ਵੱਡੀ ਮੁਸ਼ਕਲ ਆ ਸਾਡੇ ਲਈ। ਤੇ ਹੁਣ ਜੇ ਲਿਫਟ ਦੀ ਵਰਤੋਂ ਕਰਦੇ ਆ ਤਾਂ ਮੂਹਰੇ ਬਰਾਂਡੇ ਦੇ ਵਿੱਚ ਫਿਰ ਉਹ ਬੀਬੀਆਂ ਤੇ ਭੈਣਾਂ ਨੂੰ ਔਖਾ ਹੁੰਦਾ ਵਾ। ਤਾਂ ਇਸ ਕਰਕੇ ਸਾਨੂੰ ਇਸ ਟਾਈਮ ਬੜੀ ਵੱਡੀ ਸਮੱਸਿਆ ਆ ਰਹੀ ਹੈ। ਇਹ ਜਿੰਨੇ ਡਿਸੇਬਲ ਮੈਂਬਰ ਨੇ, ਹੁਣ ਸਾਰਿਆਂ ਨੂੰ ਸਾਨੂੰ ਇੱਥੇ ਥੱਲੇ ਰੱਖਣਾ ਪੈ ਰਿਹਾ। ਲੈਂਦੇ ਹਾਂ। ਇਹ ਸਾਰਾ ਫਲੋਰ ਦੇਖੋ, ਇਹ ਵੀ ਫੁੱਲ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਇਹ ਸਾਡੇ ਆਸ਼ੀਸ਼ ਸੇਠੀ ਜੀ ਨੇ, ਡਾਕਟਰ ਸਾਈਕੈਟ੍ਰਿਕ ਨੇ ਜਿਹੜੇ, ਤੇ ਇੱਥੇ ਸਟਾਫ ਹੁੰਦਾ ਹਰ ਟਾਈਮ ਇਹਨਾਂ ਦੀ ਕੇਅਰ ਵਾਸਤੇ, ਹਨਾ। ਇਹ ਡਾਕਟਰ ਸਾਹਿਬ ਨੇ, ਡਾਕਟਰ ਕੁਸਮ, ਤੇ ਸਤਿ ਸ਼੍ਰੀ ਅਕਾਲ ਜੀ। ਤੇ ਹਰ ਟਾਈਮ ਇੱਥੇ ਡਾਕਟਰ BMS ਤੇ ਆਪਣੇ ਨਰਸਿੰਗ ਸਟਾਫ ਇੱਥੇ ਹਰ ਟਾਈਮ ਅਵੇਲੇਬਲ ਰਹਿੰਦਾ। ਜਿਵੇਂ ਜਿਹੜੇ ਜਿਹੜੇ ਪੇਸ਼ੈਂਟ ਇੱਥੇ ਰੱਖਣ ਵਾਲੇ, ਜਿਵੇਂ ਹੁਣ ਆਹ ਛੋਟੀ ਵਾਰਡ ਆ ਬੱਚਿਆਂ ਦੀ, ਇੱਥੇ ਸਾਡੇ ਕੋਲ ਇੱਕ ਭੈਣ ਆ, ਜਿਹਦੇ ਸਿਰਫ 10 ਦਿਨਾਂ ਦਾ ਬੱਚਾ, ਜੋਤੀ ਭੈਣ ਮੈਂਟਲੀ ਅਪਸੈਟ ਆ ਬਹੁਤ ਜ਼ਿਆਦਾ। ਬੱਚਾ ਵੀ ਘਰੇ ਹੀ ਹੋ ਗਿਆ ਡਿਲੀਵਰੀ, ਔਰ ਉਹਦੇ ਤਿੰਨ ਬੱਚੇ ਹੋਰ ਨੇ ਨਿੱਕੇ ਨਿੱਕੇ, ਨਾਲ ਉਹਦੇ ਘਰ ਵਾਲਾ ਵਾ। ਉਹਨਾਂ ਨੂੰ ਫਿਰ ਅਸੀਂ ਇੱਧਰ ਅਲੱਗ ਵਾਰਡ ਇਹ ਬਣਾ ਕੇ ਦਿੱਤੀ ਹੋਈ ਆ ਵੀ ਇਦਾਂ ਦਾ ਕੋਈ ਹੁਣ ਜਿਵੇਂ ਛੋਟੇ ਬੱਚਿਆਂ ਵਾਸਤੇ ਨਿੱਕੂ ਵਾਰਡ ਦੀ ਲੋੜ ਆ ਹਨਾ, ਜਿਹਦੇ ਵਿੱਚ ਛੋਟੇ ਬੱਚਿਆਂ ਨੂੰ ਰੱਖਿਆ ਜਾਵੇ, ਇਨਫੈਕਸ਼ਨ ਹੋਣ ਦਾ ਡਰ ਹੁੰਦਾ। ਤੇ ਸੰਗਤ ਹੁਣ ਉੱਥੇ ਪ੍ਰਸ਼ਾਦਾ ਛਕਣ ਲੱਗ ਗਈ ਆ ਜੀ ਸਾਰੀ। ਤੇ ਜਿਹੜਾ ਸਭ ਤੋਂ ਉੱਪਰਲਾ ਟੌਪ ਵਾਲਾ ਫਲੋਰ ਆ, ਉੱਥੇ ਨਹੀਂ ਸੀ ਆਪਾਂ ਗਏ, ਉੱਥੇ ਮਿਸਤਰੀ ਲੱਗੇ ਹੋਏ ਆ ਹਜੇ, ਉਹ ਕੰਮ ਚੱਲੀ ਜਾਂਦਾ। ਦੇਖੋ ਸਾਹਮਣੇ ਟਾਈਲਾਂ ਟੂਲਾਂ ਲੱਗ ਰਹੀਆਂ ਵਾ। ਤੇ ਇਹਦੇ ਉੱਪਰ ਅਸੀਂ ਸੋਲਰ ਵਾਲਾ ਵਿਹੜੇ ਦੇ ਵਿੱਚ ਸਾਰੇ ਸੋਲਰ ਲਾ ਰਹੇ ਆ। ਧੰਨਵਾਦ ਆ ਸਾਡੇ ਸੋਢੀ ਸਾਹਿਬ ਦਾ, ਯਸ਼ਪਾਲ ਸੋਢੀ ਜੀ, ਜਿਹੜੇ ਸਾਰਾ ਸੋਲਰ ਮੰਨ ਲਓ ਕਰੀਬ 150 ਕਿਲੋਵਾਟ ਦਾ ਸੋਲਰ ਲੱਗ ਰਿਹਾ ਸਾਡੇ ਇੱਥੇ, ਪੂਰੇ ਘਰ ਨੂੰ ਸਰਪਲਸ ਕਰਨਗੇ। ਜਿੰਨੀ ਵੀ ਘਰ ਦੀ ਬਿਜਲੀ ਆ ਦਿਨ ਦੇ ਟਾਈਮ, ਉਹ ਬਿਜਲੀ ਧੁੱਪ ਦੇ ਨਾਲ, ਸੂਰਜ ਦੇ ਨਾਲ ਤਿਆਰ ਹੋਇਆ ਕਰੂਗੀ। ਇੱਧਰਲੇ ਪਾਸੇ ਭਾਂਡੇ ਧੋਤੇ ਜਾਂਦੇ ਆ ਤੇ ਇੱਧਰ ਸਾਰਾ ਪ੍ਰਸ਼ਾਦਾ ਪਾਣੀ ਹੈ ਜਿਹੜਾ ਉਹ ਤਿਆਰ ਕੀਤਾ ਜਾਂਦਾ ਆ। ਵੱਡੇ ਵੱਡੇ ਦੇਗੇ ਤੁਸੀਂ ਦੇਖੋਗੇ, ਇਹ ਦਾਲ ਦੇ ਬਣਦੇ ਆ, ਕਿਉਂਕਿ 1000 ਬੰਦੇ ਦਾ ਪ੍ਰਸ਼ਾਦਾ ਤਿਆਰ ਕਰਨਾ, ਦਾਲ ਸਬਜ਼ੀ ਤਿਆਰ ਕਰਨੀ ਆ, ਚੌਲ ਤਿਆਰ ਕਰਨੇ ਆ, ਤਾਂ ਇੱਕ ਬਹੁਤ ਵੱਡਾ ਕਾਰਜ ਆ ਇਹ, ਜਿਹੜਾ ਅਸੀਂ ਦਿਨ ਰਾਤ ਸਾਡੇ ਸੇਵਾਦਾਰ ਭੈਣ ਭਰਾ, ਸਾਡੇ ਟੀਮ ਮੈਂਬਰ ਲੱਗੇ ਰਹਿੰਦੇ। ਇੱਧਰ ਹੁਣ ਖੀਰ ਤਿਆਰ ਬਰ ਤਿਆਰ ਪਈ ਆ। ਖੀਰ ਬਣਾਈ ਦੀ ਫਿਰ ਤਾਂ ਮਾਲ ਪੂੜੇ ਬਣਾ ਲੈਂਦੇ। ਅੱਛਾ, ਇੱਧਰ ਫਰੂਟਾਂ ਦੀ ਸੇਵਾ ਚੱਲ ਰਹੀ ਹੈ ਜੀ। ਇੱਥੇ ਕਰੀਬ 8 ਤੋਂ 10 ਬੰਦੇ ਹਰ ਟਾਈਮ ਫਰੂਟ ਕੱਟੀ ਜਾਂਦੇ ਰਹਿੰਦੇ ਆ। ਹੁਣ ਪ੍ਰਸ਼ਾਦਾ ਛਕਣ ਕਰਕੇ ਜਾਂ ਛਕਾਉਣ ਕਰਕੇ ਬੰਦੇ ਉੱਧਰ ਗਏ ਹੋਣੇ ਆ। ਹੁਣ ਇੱਧਰ ਦੇਖੋ, ਆ ਪਿਆਜ਼ਾਂ ਦੀ ਟੁੱਕ ਵੱਡਾ ਵੱਢ ਕੇ ਰੱਖਤਾ, ਮਸ਼ੀਨ ਰਾਹੀਂ ਇਹਨਾਂ ਨੇ ਕੱਢ ਦੇਣਾ, ਗ੍ਰਾਈਂਡ ਕਰ ਦੇਣਾ। ਇੱਧਰ ਹੁਣ, ਸਤਿ ਸ੍ਰੀ ਅਕਾਲ ਬਾਪੂ ਜੀ, ਇਹ ਇੱਧਰ ਪੇਠਾ ਕੱਟਿਆ ਗਿਆ, ਪੇਠਾ ਦੀ ਸਬਜ਼ੀ ਬਣਨੀ ਆ, ਪੇਠਾ ਕੱਟ ਕੇ ਰੱਖਿਆ ਜਾ ਰਿਹਾ ਵਾ ਸ਼ਾਮ ਵਾਸਤੇ, ਸ਼ਾਮ ਨੂੰ ਸਬਜ਼ੀ ਬਣਨੀ। ਤੇ ਇਹ ਬਾਈ ਸਾਡਾ ਮਿੰਟੂ ਠੇਕੇਦਾਰ, ਜਦੋਂ ਇਹ ਵੀਰੇ ਨੂੰ ਲੈ ਕੇ ਆਏ ਸੀ, ਪੱਟ ਵੀਰੇ ਦਾ ਟੁੱਟਿਆ ਹੋਇਆ ਸੀ, ਮੰਮੀ ਵੀ ਇਹਨਾਂ ਦੀ ਬਹੁਤ ਬਿਮਾਰ ਸੀ, ਦੋਨੇ ਮਾਂ ਪੁੱਤਾਂ ਨੂੰ ਮੁੱਲਾਂਪੁਰੋਂ ਲੈ ਕੇ ਆਏ ਸੀ ਅਸੀਂ। ਤੇ ਮਾਂ ਤਾਂ ਇਸ ਦੁਨੀਆ ਤੋਂ ਤੁਰ ਗਈ, ਪਰ ਜਾਂਦੀ ਜਾਂਦੀ ਵੀਰੇ ਦੀ ਡਿਊਟੀ ਲਾ ਗਈ ਵੀ ਹੁਣ ਤੂੰ ਇਸ ਘਰ ਤੋਂ ਕਿਤੇ ਨਹੀਂ ਜਾਣਾ, ਇੱਥੇ ਸੇਵਾ ਕਰਨੀ। ਤੇ ਵੀਰਾ ਉਦਣ ਦਾ ਹੀ ਇੱਥੇ ਸੇਵਾ ਤੇ ਲੱਗਿਆ ਹੋਇਆ। ਆਹਾ ਮੰਜਾ ਇਹਦਾ, ਬੈੱਡ, ਇੱਥੇ ਹੀ ਸੌਂਦਾ ਵਾ ਤੇ ਇੱਥੇ ਹੀ ਰਹਿਣਾ ਇਹਨੇ। ਫਲ ਫਰੂਟ ਸਬਜ਼ੀ ਸਾਰੀ ਕਾਹੇ ਦੀ ਜ਼ਿੰਮੇਵਾਰੀ ਇਹਨਾਂ ਦੀ, ਇੰਚਾਰਜ ਇਹ ਆ। ਬਾਹਰੋਂ ਉੱਧਰੋਂ ਸਾਡੇ ਬੰਦੇ ਆਉਂਦੇ ਨੇ, ਉਹ ਸਾਰਾ ਦਿਨ ਆ ਕੇ ਇਹਦੇ ਨਾਲ ਕੋਈ ਸਬਜ਼ੀਆਂ ਕਟਾਉਣੀਆਂ, ਫਰੂਟ ਕਟਾਉਣੇ ਆ, ਪਿਆਜ਼ ਕੱਟਣੇ ਆ, ਹਰ ਚੀਜ਼ ਇਹਨਾਂ ਨੂੰ ਪਤਾ। ਉਹਨਾਂ ਨੇ ਦੱਸ ਦੇਣਾ ਵੀ ਇੰਨਾ ਪਿਆਜ਼ ਕੱਟ ਦਿਓ, ਇੰਨਾ ਪੇਠਾ ਆ ਗਿਆ, ਪੇਠਾ ਕੱਟ ਦਿਓ, ਕੱਦੂ ਕੱਟ ਦਿਓ। ਸਵੇਰੇ ਉਹ ਸਾਰੇ ਖੀਰਾ ਕੱਟੀਦਾ ਵਾ, ਖੀਰੇ ਦਾ ਸਲਾਦ ਸਾਰਿਆਂ ਨੂੰ ਦੇਈਦਾ, ਕਿਉਂਕਿ ਸਵੇਰੇ ਦਵਾਈ ਦੇਣੀ ਹੁੰਦੀ ਜਿਹੜੀ ਮਰੀਜ਼ਾਂ ਨੂੰ, ਉਹਨਾਂ ਨੂੰ ਪਹਿਲਾਂ ਇੱਕ ਇੱਕ ਪਲੇਟ ਸਲਾਦ ਦੀ ਦੇ ਦੇਈਦੀ, ਨਾਲ ਖਿਚੜੀ ਦੇ ਦੇਈਦੀ ਆ। ਤੇ ਉਸ ਤੋਂ ਬਾਅਦ 2 ਵਜੇ ਫਰੂਟ ਜਾਣਾ ਹੁੰਦਾ ਸਾਰਿਆਂ ਨੂੰ, ਤੇ ਫਰੂਟ ਜਿਵੇਂ ਹੁਣ ਪਪੀਤਾ ਭਰਿਆ ਪਿਆ, ਮੰਨ ਲਓ ਪਪੀਤਾ ਕੱਟ ਕੇ ਇਹਨਾਂ ਨੇ ਟੱਬ ਭਰ ਕੇ ਰੱਖ ਦੇਣੇ ਆ। ਇੱਕ ਟੱਬ ਉੱਪਰਲੀ ਵਾਰਡ ਦਾ, ਇੱਕ ਟੱਬ ਥੱਲੇ ਵਾਲੀ ਵਾਰਡ ਦਾ, ਇੱਕ ਟੱਬ ਬਾਹਰਲੇ ਸ਼ੈੱਡ ਦਾ, ਇੱਕ ਟੱਬ ਬੀਬੀਆਂ ਵਾਲੇ ਪਾਸੇ ਦਾ। ਮਤਲਬ ਇਸ ਤਰ੍ਹਾਂ ਇਹਨਾਂ ਨੇ ਟੱਬ ਭਰ ਭਰ ਰੱਖ ਦੇਣੇ ਆ ਤੇ ਉੱਥੋਂ ਜਿਹੜੇ ਸੇਵਾਦਾਰ ਆ ਮਨਜੀਤ ਬਾਈ ਹੁਣੀ, ਉਹਨਾਂ ਨੇ ਆਉਣਾ ਰੇਹੜੇ ਤੇ, ਤੇ ਉਹ ਟੱਬ ਭਰ ਕੇ ਭਰੇ ਭਰਾਏ ਇੱਥੋਂ ਚੱਕ ਚੱਕ ਕੇ ਲਈ ਜਾਣੇ ਆ। ਇਹ ਉਹਨਾਂ ਦੇ ਕਲਾਸਰੂਮ ਨੇ ਜੀ। ਤੁਸੀਂ ਦੇਖੋ ਇੱਧਰ ਬੱਚੇ ਅੰਦਰ ਆਪੋ ਆਪਣੀ ਐਕਟੀਵਿਟੀਆਂ ਕਰੀ ਜਾਂਦੇ ਨੇ। ਹਾਂ, ਬੈਠੋ ਅਮਨ, ਬੈਠੋ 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 ਬੈਠੋ, ਲੱਗੇ ਬੈਠੋ। ਆ ਗਿਆ ਪੁੱਤ, ਆ ਗਿਆ, ਪੜੋ ਪੜੋ, ਮਿਲਦੇ ਆ ਬਾਅਦ ਚ। ਤੇ ਇੱਧਰ ਅਲੱਗ ਕਲਾਸਾਂ ਲੱਗੀਆਂ ਹੋਈਆਂ ਬੱਚਿਆਂ ਦੀਆਂ। ਇੱਧਰ ਇਹਨਾਂ ਨੂੰ ਐਕਟੀਵਿਟੀ ਸਿਖਾਈ ਜਾਂਦੀ ਹੈ ਬੱਚਿਆਂ ਨੂੰ, ਰੰਗਾਂ ਦੀ, ਜਾਨਵਰਾਂ ਦੀ, ਪੰਛੀਆਂ ਦੀ ਪਹਿਚਾਣ। ਬਹਿ ਜਾ, ਬਹਿ ਜਾ ਫੌਜੀ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਤਿੰਨੋਂ ਭੈਣਾਂ ਨੇ ਇੱਕੋ ਘਰ ਤੋਂ ਹੀ, ਇੱਕ ਇਹ ਕੁੜੀ, ਇੱਕ ਆਹ ਕੁੜੀ, ਇੱਕ ਆਹ ਬੈਠੀ ਸਾਡੀ ਕੁੜੀ। ਤਿੰਨੋਂ ਸਕੀਆਂ ਭੈਣਾਂ, ਮਾਂ ਵੀ ਛੱਡ ਕੇ ਭੱਜ ਗਈ, ਭਰਾ ਵੀ ਛੱਡ ਕੇ, ਸਾਰੇ ਛੱਡ ਕੇ ਭੱਜ ਗਏ। ਸੁਪਨਿਆਂ ਦੇ ਘਰ ਦੀਆਂ ਇਹ ਸਾਰੀਆਂ ਜਿਹੜੀਆਂ ਅੱਜ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ। ਇੱਧਰਲੇ ਪਾਸੇ ਉਹ ਕੈਂਪ ਆ ਲੱਗਦਾ ਜਿੱਥੇ ਉਹ ਸ਼ੈੱਡ ਆ, ਜਿੱਥੇ ਹਰ 14 ਦਿਨਾਂ ਬਾਅਦ ਕਰੀਬ 8 ਤੋਂ 10 ਹਜ਼ਾਰ ਮਰੀਜ਼ ਸ਼ਿਰਕਤ, ਸੌਰੀ, ਲੋਕ ਇੱਥੇ ਆਉਂਦੇ ਨੇ, ਸ਼ਿਰਕਤ ਕਰਦੇ ਨੇ ਤੇ 3500 ਮਰੀਜ਼ ਹਰ 14 ਦਿਨਾਂ ਬਾਅਦ ਇੱਥੇ ਆਉਂਦੇ ਆ। 7000 ਦੇ ਕਰੀਬ ਮਰੀਜ਼ ਆ ਜਿਹੜੇ ਉਹ ਇੱਥੇ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਵਰਤਦੀਆਂ ਦਵਾਈਆਂ ਦੇ ਲੰਗਰ, ਸਾਹਮਣੇ ਲਿਖਿਆ ਹੋਇਆ ਦਵਾਈਆਂ ਦੇ ਲੰਗਰ ਸੁਪਨਿਆਂ ਦੇ ਘਰ ਵਿੱਚ। ਇਸ ਸ਼ੈੱਡ ਦੇ ਹੇਠ ਉਹ ਸਾਰਾ ਸੇਵਾ ਦਾ ਕਾਰਜ ਹੁੰਦਾ ਵਾ।